ਪਦਾਰਥ ਪਾਇ ਕੈ, ਕਬੀਰਾ ਗਾਂਠ ਨਾ ਖੋਲ। ਨਹੀਂ ਪਟਨ ਨਹੀਂ ਪਾਰਖੂ, ਨਹੀਂ ਗਾਹਕ ਨਹੀਂ ਮੋਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗਰੀਬ ਨਿਵਾਜ ਸਤਿਗੁਰੂ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੀਵਾਨਾਂ ਦੀ ਹਾਜ਼ਰੀ ਵਿੱਚ ਆਪਣੇ ਜੀਵਨ ਦੇ ਮਿਲੇ ਕੀਮਤੀ ਪਲ ਸਫਲ ਕਰਨ ਦਾ ਆਪ ਜੀ ਯਤਨ ਕਰ ਰਹੇ ਹੋ। ਭਗਤ ਕਬੀਰ ਸਾਹਿਬ ਜੀ ਦਾ ਉਚਾਰਨ ਕੀਤਾ 23 ਨੰਬਰ ਸ਼ਲੋਕ, ਜਿਹਦਾ ਪਾਠ ਆਪ ਜੀਆਂ ਨੇ ਸਰਵਣ ਕੀਤਾ ਹੈ, ਵਿਚਾਰ ਅੰਦਰ ਉਪਦੇਸ਼ ਸਾਂਝੇ ਕੀਤੇ ਜਾਣੇ ਨੇ। ਜੋ ਭਾਵ ਭਗਤ ਕਬੀਰ ਸਾਹਿਬ ਜੀ ਇਸ ਸ਼ਲੋਕ ਵਿੱਚ ਲੈ ਰਹੇ ਨੇ, ਉਹ ਹੈ ਗੁਣਾਂ ਨੂੰ ਵਿਹਾਜਣ ਦਾ, ਵਪਾਰ ਕਰਨ ਦਾ ਸੌਦਾ। ਜਿਵੇਂ ਤੁਸੀਂ ਸਿਆਣੇ ਬੈਠੇ ਹੋ, ਜਿਸ ਚੀਜ਼ ਦੇ ਖਰੀਦਣ ਵਾਲੇ ਗਾਹਕ ਘੱਟ ਹੋਣ, ਸਸਤੇ ਭਾਅ ਵਾਲੀ ਚੀਜ਼ ਵੀ ਮਹਿੰਗੇ ਭਾਅ ਵਿਕ ਜਾਂਦੀ ਹੈ, ਜਿਹਦੇ ਗਾਹਕ ਖਰੀਦਣ ਵਾਲੇ ਜ਼ਿਆਦੇ ਹੋਣ। ਤੇ ਚੀਜ਼ ਭਾਵੇਂ ਜਿੰਨੀ ਮਰਜ਼ੀ ਕੀਮਤ ਵਾਲੀ ਹੋਵੇ, ਜੇ ਉਹਨੂੰ ਖਰੀਦਣ ਵਾਲਾ ਕੋਈ ਨਹੀਂ ਨਾ, ਉਹ ਵੀ ਕੌਡੀਆਂ ਦੇ ਭਾਅ, ਸਸਤੇ ਭਾਅ ਤੁਰ ਜਾਂਦੀ ਹੈ। ਕਈ ਵਾਰ ਇਨਸਾਨ ਦੀ ਜ਼ਿੰਦਗੀ ਵਿੱਚ ਹੋਇਆ, ਕਿਸੇ ਲੋੜ ਪੈਣ ਤੇ ਇਨਸਾਨ ਨੇ ਆਪਣੀ ਕੋਈ ਪ੍ਰਾਪਰਟੀ ਵੇਚਣੀ ਹੋਵੇ, ਕੋਈ ਜਾਇਦਾਦ, ਕੋਈ ਪਲਾਟ ਵੇਚਣਾ ਹੋਵੇ, ਪਰ ਕਿਸੇ ਨੂੰ ਇਸ ਗੱਲ ਦੀ ਭਿਣਕ ਲੱਗ ਜਾਏ ਕਿ ਇਸ ਬੰਦੇ ਦੀ ਮਜਬੂਰੀ ਹੈ, ਪਰ ਇਹਨੂੰ ਖਰੀਦਣ ਵਾਲਾ ਮੇਰੇ ਤੋਂ ਬਿਨਾਂ ਕੋਈ ਨਹੀਂ, ਉਹ ਇਨਸਾਨ ਫਿਰ ਕਈ ਨਖਰੇ ਕਰੇਗਾ। ਤੇ ਜਿਹਦੀ ਮਜਬੂਰੀ ਹੈ, ਉਹਨੇ ਵੇਚਣਾ ਹੈ, ਉਹ ਇੱਕੋ ਗੱਲ ਕਹੇਗਾ, ਭਰਾਵਾ, ਜਿੰਨੀ ਇਹਦੀ ਕੀਮਤ ਏ, ਉਹਦੇ ਨਾਲੋਂ ਘੱਟ ਤੂੰ ਦੇ, ਪਰ ਮੇਰੀ ਮਜਬੂਰੀ ਏ, ਮੈਂ ਇਹਨੂੰ ਵੇਚਣਾ ਹੀ ਵੇਚਣਾ।
ਉਹਦੀ ਉਹ ਚੀਜ਼ ਭਾਵੇਂ ਮਹਿੰਗੀ ਵੀ ਹੋਵੇ, ਪਰ ਮਜਬੂਰੀ ਦੇ ਤਲ ਤੇ ਨਾ ਗਾਹਕ ਹੋਣ ਕਰਕੇ ਮਹਿੰਗੀ ਚੀਜ਼ ਵੀ ਉਹਦੀ ਸਸਤੇ ਭਾਅ ਵਿਕ ਜਾਂਦੀ ਹੈ। ਆਪਾਂ ਸਾਰੇ ਜ਼ਿਮੀਂਦਾਰ ਬੈਠੇ ਹਾਂ, ਕਿਸੇ ਨੇ ਆਪਣੀ ਜ਼ਮੀਨ ਦਾ ਕੋਈ ਕਿੱਲਾ ਵੇਚਣਾ ਹੋਵੇ ਨਾ, ਤੇ ਕਿਸੇ ਗੁਆਂਢੀ ਦੇ ਨਾਲ ਵੱਟ ਲੱਗਦੀ ਹੋਵੇ, ਬਾਹਰੋਂ ਆ ਕੇ ਕੋਈ ਕਿੱਲਾ ਖਰੀਦਦਾ ਨਹੀਂ, ਖਰੀਦਣਾ ਗੁਆਂਢੀ ਹੋਣਾ, ਗੁਆਂਢੀ ਨੇ ਖਰੀਦਣਾ ਹੁੰਦਾ। ਉਹਨੂੰ ਪਤਾ ਲੱਗ ਜਾਂਦਾ ਕਿ ਇਹਨੇ ਵੇਚਣਾ, ਇਹਦੀ ਮਜਬੂਰੀ ਹੈ, ਮੇਰੇ ਤੋਂ ਬਿਨਾਂ ਹੋਰ ਹੈ ਕੋਈ ਨਹੀਂ। ਉਹ ਕਈ ਨਖਰੇ ਕਰੇਗਾ, ਸਸਤੇ ਭਾਅ ਫਿਰ ਵਿਕਦੀ ਹੈ। ਇਹ ਤੇ ਆਪਾਂ ਸਾਰੇ ਇਹਨਾਂ ਤਜਰਬਿਆਂ ਵਿੱਚੋਂ ਲੰਘੇ ਹਾਂ। ਭਗਤ ਕਬੀਰ ਸਾਹਿਬ ਇੱਥੇ ਇਹ ਜ਼ਿਕਰ ਕਰਦੇ ਆ, ਜਦੋਂ ਇਨਸਾਨ ਆਪਣੇ ਗੁਣਾਂ ਦਾ ਸੌਦਾ ਵੇਚਣ ਤੁਰਿਆ ਹੋਵੇ ਨਾ, ਤੇ ਜੇ ਉਹਨਾਂ ਗੁਣਾਂ ਨੂੰ ਕੋਈ ਵਿਹਾਜਣ ਵਾਲਾ ਨਾ ਹੋਵੇ, ਉਹਨਾਂ ਗੁਣਾਂ ਨੂੰ ਕੋਈ ਸਮਝਣ ਵਾਲਾ ਨਾ ਹੋਵੇ, ਚੰਗੇ ਗੁਣਾਂ ਦੀ ਵੀ ਸੰਸਾਰ ਵਿੱਚ ਕਦਰ ਨਹੀਂ। ਲੋਕ ਉਹਨਾਂ ਗੁਣਾਂ ਦਾ ਵੀ ਗਲਤ ਆਪਣੀ ਸੋਚ ਦੇ ਆਧਾਰ ਤੇ ਮਤਲਬ ਕੱਢ ਲੈਂਦੇ ਆ। ਪਹਿਲਾਂ ਇਸ ਸ਼ਲੋਕ ਦੇ ਆਪਾਂ ਅੱਖਰੀ ਅਰਥ ਕਰ ਲੈਂਦੇ ਹਾਂ, ਫਿਰ ਥੋੜ੍ਹਾ ਜਿਹਾ ਵਿਸਤਾਰ ਵਿੱਚ ਸਮਝਾਂਗੇ ਕਿ ਭਗਤ ਕਬੀਰ ਸਾਹਿਬ ਜੀ ਕਹਿਣਾ ਕੀ ਚਾਹੁੰਦੇ ਆ। ਰਾਮ ਪਦਾਰਥ ਪਾਏ ਕੈ, ਕਬੀਰ ਸਾਹਿਬ ਜੀ ਇਹ ਕਹਿੰਦੇ ਆ, ਜੇ ਧਰਮ ਦੇ ਮਾਰਗ ਤੇ ਚੱਲਦਿਆਂ, ਗੁਰੂ ਗੁਰੂ ਜਪਦਿਆਂ ਤੈਨੂੰ ਵਾਹਿਗੁਰੂ ਦੇ ਘਰ ਵਿੱਚੋਂ ਨਾਮ ਦਾ, ਗੁਣਾਂ ਦਾ ਪਦਾਰਥ ਖਜ਼ਾਨਾ ਮਿਲ ਗਿਆ ਨਾ, ਕਬੀਰਾ ਗਾਂਠ ਨਾ ਖੋਲ। ਗਾਂਠ ਨਾ ਖੋਲ ਦਾ ਅਰਥ ਇਹ ਵੇ ਕਿ ਦੂਜੇ ਦੇ ਕੋਲ ਨਾ ਜਾ ਕੇ ਇਸ ਗੱਲ ਦੀ ਵੱਡੋਂ ਕਰਦਾ ਰਹਿ ਕਿ ਮੇਰੇ ਕੋਲ ਇਹ ਗੁਣਾਂ ਦਾ ਕੀਮਤੀ ਖਜ਼ਾਨਾ। ਕਿਉਂਕਿ ਅਕਸਰ ਸੰਸਾਰ ਵਿੱਚ ਹੁੰਦਾ ਹੈ, ਜ਼ਰੂਰੀ ਨਹੀਂ ਇਨਸਾਨ ਸੇਵਾ ਕਰਦਾ ਹੋਵੇ ਤੇ ਬਾਣੀ ਪੜ੍ਹਦਾ ਹੋਵੇ ਉਹਦੇ ਅੰਦਰ ਨਿਮਰਤਾ ਹੋਏਗੀ। ਬਹੁਤ ਵੱਡੇ ਵੱਡੇ ਅਹੰਕਾਰੀ ਉਹ ਵੀ ਬੰਦੇ ਵੇਖੇ ਗਏ ਜਿਹੜੇ ਸਾਰਾ ਦਿਨ ਬਾਣੀ ਤੋਂ ਬਿਨਾਂ ਦੂਜੀ ਗੱਲ ਨਹੀਂ ਕਰਦੇ, ਪਰ ਅੰਦਰ ਦਾ ਅਹੰਕਾਰ ਪਹਾੜ ਵਾਂਗੂ ਭਰਿਆ ਪਿਆ। ਉਹ ਜਿਹੜਾ ਇਨਸਾਨ ਬਾਣੀ ਨਹੀਂ ਨਾ ਪੜ੍ਹਦਾ, ਉਹਨੂੰ ਇਸ ਤਰ੍ਹਾਂ ਸਮਝਦੇ ਨੇ ਜਿਵੇਂ ਇਹ ਧਰਤੀ ਉੱਤੇ ਬੋਝ ਹੋਵੇ, ਭਾਵੇਂ ਕਿ ਉਹ ਕਰਮ ਵਿੱਚ ਜਿੰਨਾ ਮਰਜ਼ੀ ਚੰਗਾ ਹੋਵੇ। ਉਹ ਇਸ ਗੱਲ ਨੂੰ ਸਿੱਧ ਕਰਨਾ ਚਾਹੁੰਦੇ ਆ ਕਿ ਮੈਂ ਚੰਗਾ ਵਾਂ, ਤੂੰ ਮਾੜਾ ਹੈ, ਮੈਂ ਬਾਣੀ ਪੜ੍ਹਨਾ, ਤੂੰ ਪੜ੍ਹਦਾ ਨਹੀਂ। ਕਿਉਂਕਿ ਬਾਣੀ ਪੜ੍ਹਨਾ ਇੱਕ ਵੱਖਰਾ ਪੱਖ ਹੈ, ਜੇ ਬਾਣੀ ਨੂੰ ਸਮਝਿਆ ਨਾ, ਉਹਦੀ ਵਿਚਾਰਧਾਰਾ ਤੇ ਜੀਵਨ ਨਾ ਢਾਲਿਆ, ਕੱਲਾ ਪੜ੍ਹਨ ਦੇ ਨਾਲ ਜੀਵਨ ਦਾ ਉਧਾਰ ਥੋੜ੍ਹਾ ਹੈ, ਭਲਾ ਥੋੜ੍ਹਾ ਹੈ।
ਜੇ ਇਹ ਗੱਲ ਸਿੱਧ ਹੁੰਦੀ ਨਾ ਤੇ ਗੁਰੂ ਨਾਨਕ ਸਾਹਿਬ ਜੀ ਨੂੰ ਬਾਣੀ ਵਿੱਚ ਇਹ ਗੱਲ ਕਦੇ ਨਾ ਕਹਿਣੀ ਪੈਂਦੀ, ਪੜ੍ਹ ਪੜ੍ਹ ਗੱਡੀ ਲੱਦੀਐ, ਪੜ੍ਹ ਪੜ੍ਹ ਭਰੀਐ ਸਾਥ, ਪੜ੍ਹ ਪੜ੍ਹ ਬੇੜੀ ਪਾਈਐ, ਪੜ੍ਹ ਪੜ੍ਹ ਗੱਡੀਐ ਖਾਤ, ਪੜ੍ਹੀਐ ਜੇਤੇ ਬਰਸ ਬਰਸ, ਪੜ੍ਹੀਐ ਜੇਤੇ ਮਾਸ, ਪੜ੍ਹੀਐ ਜੇਤੀ ਆਰਜਾ, ਪੜ੍ਹੀਐ ਜੇਤੇ ਸਾਸ। ਤੇ ਸਾਹਿਬ ਜੀ ਕਹਿੰਦੇ ਇਹਦਾ ਸਿੱਟਾ ਪਤਾ ਕੀ ਨਿਕਲਿਆ? ਨਾਨਕ ਲੇਖੈ ਇੱਕ ਗੱਲ ਹੋਰ ਹਉਮੈ ਝਕਣਾ ਚਾਕ। ਜਿਹੜੀ ਚੀਜ਼ ਕੇਵਲ ਪੜ੍ਹਨ ਤੱਕ ਸੀਮਤ ਰਹਿ ਜਾਏਗੀ ਨਾ, ਉਸ ਪੜ੍ਹੀ ਹੋਈ ਚੀਜ਼ ਦਾ ਇਨਸਾਨ ਆਪਣੇ ਅੰਦਰ ਅਹੰਕਾਰ ਪੈਦਾ ਕਰੇਗਾ, ਹਉਮੈ ਪੈਦਾ ਕਰੇਗਾ। ਤੇ ਇਸੇ ਚੀਜ਼ ਨੂੰ ਉਹ ਆਪਣੇ ਅੱਗੇ ਲੈ ਕੇ ਆਏਗਾ ਕਿ ਮੈਂ ਆਹ ਧਰਮ ਦੇ ਲੈਵਲ ਤੇ ਕੰਮ ਕਰਨਾ ਵਾ, ਬਸ ਕੰਮ ਕਰਨਾ ਹੀ ਮੇਰੀ ਜ਼ਿੰਦਗੀ ਦੀ ਸਫਲਤਾ, ਮੈਂ ਬਹੁਤ ਵੱਡਾ ਧਰਮੀ ਹਾਂ। ਪਰ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਕਹਿੰਦੀ ਹੈ, ਇਨਸਾਨ ਦਾ ਭਲਾ ਗੁਰਬਾਣੀ ਨੇ ਉਸ ਦਿਨ ਕਰਨਾ ਹੈ ਜਿਸ ਦਿਨ ਇਸ ਬਾਣੀ ਦੇ ਉਪਦੇਸ਼ ਵਿਚਾਰਧਾਰਾ ਇਨਸਾਨ ਆਪਣੇ ਜੀਵਨ ਵਿੱਚ ਲੈ ਆਏਗਾ, ਉਹਨੂੰ ਆਪਣੇ ਅੰਦਰ ਪਹੁੰਚਾਏਗਾ, ਆਪਣੇ ਅੰਦਰ ਬਰਦਾਸ਼ਤ ਕਰੇਗਾ, ਨਾ ਕਿ ਜਿੱਥੇ ਬਹੇ ਉੱਥੇ ਇਹ ਗੱਲ ਕਵੇ ਕਿ ਮੈਂ ਚੰਗਾ, ਤੁਸੀਂ ਮਾੜੇ, ਮੈਂ ਆ ਕਰਨਾ, ਤੁਸੀਂ ਕਰਦੇ ਕੁਝ ਨਹੀਂ। ਅਕਸਰ ਆਪਾਂ ਇਹ ਸ਼ਬਦ ਸੁਣਦੇ ਹਾਂ ਨਾ ਕਿ ਮੈਂ ਤੇ ਅੰਮ੍ਰਿਤ ਵੇਲੇ ਉੱਠ ਪੈਣਾ, ਫਲਾਣਾ ਬੰਦਾ ਤੇ ਸੂਰਜ ਉੱਗੇ ਉੱਠਦਾ। ਸਾਹਿਬ ਜੀ ਕਹਿੰਦੇ ਉਹਦਾ ਉੱਠਣ ਦਾ ਫਾਇਦਾ ਕੀ? ਕਮ ਸੇ ਕਮ ਉਹ ਸੁੱਤਾ ਕਿਸੇ ਨਿੰਦਿਆ ਤੇ ਨਹੀਂ ਕਰਦਾ, ਤੂੰ ਉੱਠ ਕੇ ਵੀ ਉਹਦੀ ਭੰਡੀ ਤੇ ਨਿੰਦਿਆ ਕਰਨਾ ਹੈ। ਹਾਂ, ਉਸ ਇਨਸਾਨ ਦੇ ਕੋਲ ਬਹਿ ਕੇ ਇਨਸਾਨ ਉਪਦੇਸ਼ ਦੇਵੇ ਕਿ ਉੱਠਿਆ ਕਰ, ਉਹ ਗੱਲ ਵੱਖਰੀ ਹੈ। ਜਿੱਥੇ ਬਵੇ ਇਨਸਾਨ ਭੰਡੀ ਕਰੇ ਉਸ ਇਨਸਾਨ ਦੀ, ਸਾਹਿਬ ਜੀ ਕਹਿੰਦੇ ਉਹ ਉੱਠਣਾ ਥੋੜਾ ਹੋਇਆ, ਉਹ ਤੇ ਅੰਦਰ ਹਉਮੈ ਦਾ ਤੂੰ ਕਿਣਕਾ ਬੀ ਪਾਲ ਕੇ ਬਹਿ ਗਿਆ ਕਿ ਮੈਂ ਚੰਗਾ ਵਾਂ, ਉਹ ਮਾੜਾ। ਸਤਿਗੁਰੂ ਜੀ ਕਹਿੰਦੇ ਨਹੀਂ, ਜਿਹੜੀ ਅਸੀਂ ਧੰਨ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਦੀ ਵਿਚਾਰ ਅਖੀਰ ਤੇ ਗੁਰੂ ਗ੍ਰੰਥ ਸਾਹਿਬ ਜੀ ਦੇ ਸ਼ਬਦਾਂ ਵਿੱਚ ਪੜ੍ਹਨੇ ਆ, ਥਾਲ ਵਿੱਚ ਤਿੰਨ ਵਸਤੂ ਪਈਓ, ਸਤ ਸੰਤੋਖ ਵਿਚਾਰੋ, ਅੰਮ੍ਰਿਤ ਨਾਮ ਠਾਕੁਰ ਕਾ ਪਇਓ, ਜਿਸ ਕਾ ਸਭਸ ਆਧਾਰੋ। ਉੱਥੇ ਸਾਹਿਬ ਨੇ ਇਹ ਗੱਲ ਕਹੀ, ਉਧਾਰ ਭਲਾ ਉਹਦਾ ਹੋਏਗਾ ਜੇ ਕੋ ਖਾਵੈ, ਜੇ ਕੋ ਭੁੰਚੈ। ਖਾ ਲੈਣਾ ਕਿਸੇ ਚੀਜ਼ ਨੂੰ ਬੜਾ ਸੌਖਾ ਹੈ, ਉਸ ਖਾਧੀ ਹੋਈ ਚੀਜ਼ ਨੂੰ ਅੰਦਰ ਜੇ ਪਹੁੰਚਾਇਆ ਨਹੀਂ, ਅੰਦਰ ਉਹ ਪਚੀ ਨਾ ਨਾ, ਤਾਕਤ ਵਾਲੀ ਖਾਧੀ ਹੋਈ ਚੀਜ਼ ਵੀ ਨਾ ਪਚਣ ਕਰਕੇ ਬੰਦੇ ਦੇ ਸਰੀਰ ਨੂੰ ਕਮਜ਼ੋਰ ਕਰ ਦਿੰਦੀ। ਜੇ ਦਸਤ ਲੱਗ ਗਏ ਜਾਂ ਉਲਟੀਆਂ ਲੱਗ ਗਈਆਂ, ਉਲਟਾ ਇਨਸਾਨ ਦਾ ਸਰੀਰ ਕਮਜ਼ੋਰ ਹੋ ਜਾਏਗਾ। ਸਾਹਿਬ ਜੀ ਕਹਿੰਦੇ ਗੁਰਬਾਣੀ ਅੰਦਰ ਨੂੰ ਤਾਕਤ ਦਿੰਦੀ ਏ, ਬਲਵਾਨ ਕਰਦੀ ਏ, ਮਜ਼ਬੂਤ ਕਰਦੀ ਏ, ਕੋਈ ਸ਼ੱਕ ਨਹੀਂ, ਪਰ ਕਰਦੀ ਉਦੋਂ ਵੇ ਜਦੋਂ ਇਸ ਬਾਣੀ ਨੂੰ ਆਪਣੇ ਮਨ ਉੱਤੇ ਟਿਕਾਏਗਾ। ਤੇ ਜੇ ਮਨ ਉੱਤੇ ਬਾਣੀ ਨਾ ਟਿਕੀ, ਮਨ ਉੱਤੇ ਹੰਕਾਰ ਟਿਕ ਗਿਆ, ਹਉਮੈ ਟਿਕ ਗਿਆ, ਤੇ ਇਸ ਪੜ੍ਹੀ ਹੋਈ ਬਾਣੀ ਨੇ ਤੈਨੂੰ ਅੰਦਰੋਂ ਹੋਰ ਤੋੜ ਕੇ ਰੱਖ ਦੇਣਾ, ਕਮਜ਼ੋਰ ਕਰਕੇ ਰੱਖ ਦੇਣਾ। ਭਗਤ ਕਬੀਰ ਸਾਹਿਬ ਇੱਥੇ ਇਹ ਜ਼ਿਕਰ ਕਰਦੇ ਆ, ਰਾਮ ਪਦਾਰਥ ਪਾਇ ਕੈ, ਜੇ ਤੇਰੇ ਕੋਲ ਗੁਣਾਂ ਦਾ ਪਦਾਰਥ ਹੈ, ਤੇਰੇ ਕੋਲ ਨਾਮ ਦਾ ਖਜ਼ਾਨਾ ਵਾਹਿਗੁਰੂ ਦੇ ਘਰ ਵਿੱਚੋਂ ਤੈਨੂੰ ਮਿਲ ਗਿਆ, ਕਬੀਰਾ ਗਾਂਠ ਨਾ ਖੋਲ। ਐਵੇਂ ਨਾ ਉਸ ਮਿਲੇ ਹੋਏ ਪਦਾਰਥ ਕੀਮਤੀ ਗੁਣਾਂ ਦੀ ਗਾਂਠ ਦਾ ਅਰਥ ਹੁੰਦਾ ਹੈ, ਐਵੇਂ ਨਾ ਥਾਂ ਥਾਂ ਉੱਤੇ ਬਹਿ ਕੇ ਆਪਣੇ ਆਪ ਨੂੰ ਵਡਿਆਈ ਜਾ ਤੇ ਦੂਜੇ ਨੂੰ ਮਾੜਾ ਕਹੀ ਜਾ। ਉਹਨੂੰ ਆਪਣੇ ਅੰਦਰ ਬਰਦਾਸ਼ਤ ਕਰ, ਆਪਣੇ ਅੰਦਰ ਟਿਕਾ ਕੇ ਰੱਖ। ਜੇ ਸਤਿਗੁਰੂ ਨੇ ਤੁੱਠ ਕੇ ਤੈਨੂੰ ਉਹ ਖਜ਼ਾਨਾ ਦਿੱਤਾ, ਆਪਣੇ ਅੰਦਰ ਉਹਨੂੰ ਪਹੁੰਚਾ, ਆਪਣੇ ਅੰਦਰ ਬਰਦਾਸ਼ਤ ਕਰ। ਉਸ ਮਿਲੇ ਕੀਮਤੀ ਖਜ਼ਾਨੇ ਦਾ ਅਹੰਕਾਰ ਨਹੀਂ, ਸਗੋਂ ਤੇਰੇ ਅੰਦਰ ਨਿਮਾਣਤਾ ਤੇ ਨਿਮਰਤਾ ਹੋਰ ਆਉਣੀ ਚਾਹੀਦੀ ਹੈ। ਉਹਦਾ ਕਾਰਨ ਇਹ ਵੀ, ਕਿਉਂਕਿ ਜਦੋਂ ਕੀਮਤੀ ਗੁਣ ਨਾ ਸਮਝਣ ਵਾਲੇ ਇਨਸਾਨ ਦੇ ਕੋਲ ਤੂੰ ਗੁਣਾਂ ਦੀ ਪਟਾਰੀ ਖੋਲ ਕੇ ਬਹੇਂਗਾ, ਉਹਨੇ ਤੇਰੇ ਗੁਣਾਂ ਦੀ ਕਦਰ ਨਹੀਂ ਪਾਣੀ। ਉਹਨੂੰ ਕੀ ਅਹਿਸਾਸ ਕਿ ਜੋ ਤੇਰੇ ਕੋਲ ਏ, ਉਹਦੀ ਸੋਚ ਤੋਂ ਬਹੁਤ ਥੱਲੇ ਵੇ, ਸੋਚ ਤੋਂ ਬਹੁਤ ਉੱਤੇ ਵੇ, ਉਹਦੀ ਸੋਚ ਬਹੁਤ ਥੱਲੇ ਵੇ, ਉੱਥੋਂ ਤੱਕ ਨਹੀਂ ਪਹੁੰਚੇਗੀ ਜਿੱਥੋਂ ਤੱਕ ਤੂੰ ਉਹਨੂੰ ਉਹਨਾਂ ਗੁਣਾਂ ਦੇ ਖਜ਼ਾਨੇ ਬਾਰੇ ਦੱਸਣਾ ਚਾਹੁੰਦਾ ਹੈ, ਉਹਨੂੰ ਸਮਝਾਉਣਾ ਚਾਹੁੰਦਾ ਹੈ, ਉਹਦੇ ਜ਼ਿਹਨ ਵਿੱਚ ਨਹੀਂ। ਨਹੀਂ ਪਟਨ, ਪਟਨ ਦਾ ਅਰਥ ਹੁੰਦਾ ਸ਼ਹਿਰ। ਨਾ ਤੇ ਅੱਜ ਤੀਕਨ ਉਹ ਸ਼ਹਿਰ ਬਣੇ ਜਿਸ ਸ਼ਹਿਰ ਦੇ ਅੰਦਰ ਇਹਨਾਂ ਗੁਣਾਂ ਦੇ ਖਜ਼ਾਨੇ ਨੂੰ ਵਿਹਾਜਿਆ ਜਾਏ, ਭਾਵ ਕਿ ਵੇਚਿਆ ਜਾਏ। ਨਹੀਂ ਪਟਨ ਨਹੀਂ ਪਾਰਖੂ। ਪਾਰਖੂ ਦਾ ਅਰਥ ਹੁੰਦਾ ਪਰਖ ਕਰਨ ਵਾਲਾ। ਨਾ ਕੋਈ ਇਹੋ ਜਿਹਾ ਸ਼ਹਿਰ ਹੈ ਤੇ ਨਾ ਉਸ ਸ਼ਹਿਰ ਦੇ ਅੰਦਰ ਕੋਈ ਪਾਰਖੂ ਤੇ ਪਰਖ ਕਰਨ ਵਾਲਾ ਹੈ। ਨਹੀਂ ਗਾਹਕ, ਨਾ ਕੋਈ ਨਾਮ ਦੇ ਸੌਦੇ ਨੂੰ ਖਰੀਦਣ ਵਾਲਾ ਗਾਹਕ ਹੈ। ਨਹੀਂ ਮੋਲ, ਨਾ ਕਿਸੇ ਨੂੰ ਪਤਾ ਕਿ ਇਹਦਾ ਮੁੱਲ ਕਿੰਨਾ ਕੁ ਪਾਇਆ ਜਾਏ। ਇਨਸਾਨ ਸਸਤੇ ਭਾਅ ਇਸ ਗੁਣਾਂ ਦੇ ਖਜ਼ਾਨੇ ਨੂੰ ਜੇ ਖਰੀਦਣਾ ਚਾਹੇਗਾ ਤੇ ਖਰੀਦੇਗਾ। ਜੇ ਸ਼ਹਿਰ ਨਾ ਚੰਗਾ ਹੋਵੇ, ਉਸ ਸ਼ਹਿਰ ਵਿੱਚ ਪਾਰਖੂ ਨਾ ਹੋਣ, ਗਾਹਕ ਨਾ ਹੋਣ, ਮੁੱਲ ਪਾਉਣ ਵਾਲਾ ਨਾ ਕੋਈ ਹੋਵੇ, ਐਵੇਂ ਨਾ ਗੁਣਾਂ ਦੀ ਪਟਾਰੀ ਕਿਸੇ ਅੱਗੇ ਖੋਲ ਕੇ ਬਹਿ ਜਾਇਆ ਕਰ। ਆਪਣੇ ਅੰਦਰ ਉਸ ਅਕਾਲ ਪੁਰਖ ਪਰਮਾਤਮਾ ਦੇ ਟਿਕੇ ਹੋਏ ਨਾਮ ਦਾ ਆਨੰਦ ਖੇੜਾ ਮਾਣਦਾ ਰਿਹਾ ਕਰ। ਕਿਉਂਕਿ ਇਨਸਾਨ ਦਾ ਕਈ ਵਾਰ ਸੁਭਾਅ ਬਣ ਜਾਂਦਾ, ਜਿੱਥੇ ਚਾਰ ਬੰਦੇ ਵੇਖੇ, ਭਾਵੇਂ ਉਹ ਕੁਝ ਵੀ ਨਾ ਪੁੱਛਣ, ਬੰਦਾ ਖਲੋ ਕੇ ਧਰਮ ਦਾ ਉਪਦੇਸ਼ ਉਹਨਾਂ ਨੂੰ ਦੇਣ ਲੱਗ ਪੈਂਦਾ। ਉਹ ਅੱਗੋਂ ਉਲਟੀ ਗੱਲ ਕਹਿੰਦੇ, ਤੂੰ ਆਪਣਾ ਕੰਮ ਕਰ, ਸਾਡੀ ਗੱਲ ਕੁਝ ਹੋਰ ਚੱਲਦੀ ਪਈ। ਇਹਦਾ ਮਤਲਬ ਇਹ ਹੋਇਆ ਕਿ ਜਿਹੜੇ ਤੂੰ ਗੁਣ ਵੇਚਣਾ ਚਾਹੁੰਦਾ ਹੈ, ਜਿਹੜੀ ਗੱਲ ਦੱਸਣਾ ਚਾਹੁੰਦਾ ਹੈ, ਉਹ ਨਹੀਂ ਖਰੀਦਣਾ ਚਾਹੁੰਦੇ। ਤੇ ਧੱਕੇ ਦੇ ਨਾਲ ਆਪਾਂ ਕਿਸੇ ਨੂੰ ਕਹੀਏ ਆਹ ਚੀਜ਼ ਖਰੀਦ, ਕੋਈ ਥੋੜਾ ਖਰੀਦੇਗਾ। ਜਿਹਨੂੰ ਲੋੜ ਹੈ ਨਾ, ਉਹਨੇ ਭਾਲ ਕਰਕੇ ਵੀ ਖਰੀਦ ਲੈਣੀ ਹੈ, ਤੇ ਜਿਹਨੂੰ ਲੋੜ ਨਹੀਂ, ਤੁਸੀਂ ਧੱਕੇ ਨਾਲ ਉਹਨੂੰ ਕਹੋ ਤੇ ਉਹ ਬੰਦਾ ਕਹੇਗਾ, ਜਦੋਂ ਮੈਨੂੰ ਲੋੜ ਹੀ ਨਹੀਂ ਤੇ ਮੈਂ ਕਿਉਂ ਲਵਾਂ, ਕਿਉਂ ਖਰੀਦਾਂ? ਜਿਨ੍ਹਾਂ ਨੂੰ ਨਾਮ ਦੀ ਕਦਰ ਹੀ ਨਹੀਂ, ਨਾਮ ਦਾ ਅਹਿਸਾਸ, ਸਤਿਗੁਰੂ ਦੇ ਪਿਆਰ ਦਾ ਅੰਦਰ ਕਿਣਕਾ ਮਾਤਰ ਪਿਆਰ ਹੀ ਨਹੀਂ, ਉਹਨਾਂ ਨੂੰ ਕੀ ਪਤਾ ਕਿ ਨਾਮ ਦੀ ਵਸਤੂ ਕੀ ਹੁੰਦੀ ਹੈ, ਨਾਮ ਦਾ ਖਜ਼ਾਨਾ ਕੀ ਹੁੰਦਾ ਹੈ। ਬਾਬਾ ਕਬੀਰ ਸਾਹਿਬ ਜੀ ਕਹਿੰਦੇ, ਜਿੱਥੇ ਗੁਣਵਾਨ ਹੋਣ ਉੱਥੇ ਇਸ ਵਸਤੂ ਨੂੰ ਵੇਚੀਂ ਤੇ ਇਹਦਾ ਮੁੱਲ ਦੂਣਾ ਪਏਗਾ। ਥੋੜ੍ਹਾ ਜਿਹਾ ਆਪਾਂ ਬਾਣੀ ਵਿੱਚੋਂ ਹੋਰ ਸਮਝੀਏ। ਵਿਣ ਗਾਹਕ ਗੁਣ ਵੇਚੀਐ ਤੋ ਗੁਣ ਸਹਿਗੋ ਜਾਏ। ਬਿਨਾਂ ਗਾਹਕ ਤੋਂ ਕਿਸੇ ਗੁਣ ਨੂੰ, ਕਿਸੇ ਚੀਜ਼ ਨੂੰ ਵੇਚਣਾ ਹੋਵੇ ਤੇ ਸਹਿਗੋ ਦਾ ਅਰਥ ਹੁੰਦਾ ਸਸਤੇ ਭਾਅ ਵਿਕ ਜਾਂਦੀ ਹੈ, ਜਿਹਨੂੰ ਖਰੀਦਣ ਵਾਲਾ ਕੋਈ ਨਾ ਹੋਵੇ। ਗੁਣ ਕਾ ਗਾਹਕ ਜੇ ਮਿਲੈ, ਜੇ ਉਸ ਚੀਜ਼ ਨੂੰ ਖਰੀਦਣ ਵਾਲਾ ਕੋਈ ਗਾਹਕ ਮਿਲ ਗਿਆ ਨਾ, ਜੇ ਕੋਈ ਪਾਰਖੂ ਮਿਲ ਗਿਆ ਕਿ ਚੀਜ਼ ਬੜੀ ਵਧੀਆ ਹੈ, ਇਹ ਵਾਰ-ਵਾਰ ਨਹੀਂ ਮਿਲਦੀ, ਕਿਤੇ ਕਿਤੇ ਮਿਲਦੀ ਹੈ ਤੇ ਸਬੱਬ ਬਣਿਆ ਮੈਂ ਇਹਨੂੰ ਖਰੀਦ ਲਵਾਂ। ਸਤਿਗੁਰੂ ਜੀ ਕਹਿੰਦੇ ਫਿਰ ਉਸ ਚੀਜ਼ ਦਾ ਮੁੱਲ ਵੀ ਜ਼ਿਆਦਾ ਪੈਂਦਾ ਤੇ ਉਹ ਚੀਜ਼ ਦੀ ਕਦਰ ਵੀ ਬਣਦੀ ਹੈ। ਵਿਣ ਗਾਹਕ ਗੁਣ ਵੇਚੀਐ ਤੋ ਗੁਣ ਸਹਿਗੋ ਜਾਏ, ਗੁਣ ਕਾ ਗਾਹਕ ਜੇ ਮਿਲੈ ਤੋ ਗੁਣ ਲਾਖ ਵਿਕਾਏ। ਇਹ ਘਟਨਾ ਵਾਪਰੀ ਸੀ ਨਾ ਸਿਆਲਕੋਟ, ਗੁਰੂ ਨਾਨਕ ਸਾਹਿਬ ਜਦੋਂ ਗਏ ਤੇ ਭਾਈ ਮਰਦਾਨਾ ਜੀ ਨੂੰ ਲਾਲ ਦੇ ਕੇ ਤੋਰਿਆ ਕਿ ਜਾਓ, ਇਹਦੀ ਬਾਜ਼ਾਰ ਦੇ ਵਿੱਚ ਕੀਮਤ ਪਾ ਕੇ ਆਓ, ਮੁੱਲ ਪਾ ਕੇ ਆਓ ਕਿ ਇਸ ਲਾਲ ਦਾ ਮੁੱਲ ਕਿੰਨਾ ਹੈ। ਭਾਈ ਮਰਦਾਨਾ ਜੀ ਲੈ ਕੇ ਤੁਰ ਪਏ ਦੁਕਾਨਾਂ ਤੇ, ਹੱਟੀ ਤੇ, ਉਹ ਉਸ ਲਾਲ ਨੂੰ ਵੇਚਣ ਦੇ ਲਈ ਜਾਣ ਲੱਗ ਪਏ। ਜਿਸ ਵੀ ਦੁਕਾਨ ਤੇ ਜਾਣ, ਉਹ ਪਕੜੇ ਹੱਥ ਵਿੱਚ, ਕਹਿੰਦਾ, ਆਹ ਛੋਟਾ ਜਿਹਾ ਪੱਥਰ ਦਾ ਟੁਕੜਾ ਤੂੰ ਵੇਚਣਾ ਚਾਹੁੰਦਾ? ਕਹਿੰਦਾ, ਹਾਂ। ਕਿੰਨੀ ਕੀਮਤ ਹੈ? ਉਹ ਕਹਿੰਦਾ, ਤੁਸੀਂ ਦੱਸੋ ਇਹਦਾ ਕੀ ਦੇ ਸਕਦੇ ਹੋ? ਜੋ ਕੁਝ ਕਿਸੇ ਦੀ ਦੁਕਾਨ ਤੇ ਸੀ ਨਾ, ਉਹਨੇ ਉਹ ਚੀਜ਼ ਦੇਣ ਦੀ ਗੱਲ ਕੀਤੀ। ਕੋਈ ਕਹਿੰਦਾ ਗੱਜ ਕੱਪੜਾ ਲੈ ਜਾ, ਕੋਈ ਕਹਿੰਦਾ ਅੱਧਾ ਸੇਰ ਇਹਦਾ ਆਟਾ ਲੈ ਜਾ। ਕਿਸੇ ਨੇ ਕੁਝ ਕਿਹਾ ਤੇ ਕਿਸੇ ਨੇ ਕੁਝ ਕਿਹਾ, ਪਰ ਉਸ ਲਾਲ ਦੀ ਪਰਖ ਕਰਨ ਵਾਲਾ ਕੋਈ ਨਾ ਮਿਲਿਆ। ਭਾਈ ਮਰਦਾਨਾ ਜੀ ਵਾਪਸ ਆ ਗਏ, ਸਤਿਗੁਰੂ, ਇਹਦੀ ਕੀਮਤ ਪਾਉਣ ਵਾਲਾ ਇਸ ਸ਼ਹਿਰ ਵਿੱਚ ਕੋਈ ਨਹੀਂ। ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਕਹਿੰਦੇ, ਮਨ ਨਾ ਉਦਾਸ ਕਰ, ਇੱਕ ਵਾਰ ਫਿਰ ਜਾਓ, ਕੋਈ ਨਾ ਕੋਈ ਇਸ ਸ਼ਹਿਰ ਦੇ ਵਿੱਚ ਹੋਏਗਾ ਜਿਹਨੂੰ ਇਸ ਲਾਲ ਦੀ ਕੀਮਤ ਬਾਰੇ, ਇਹਦੇ ਮੁੱਲ ਬਾਰੇ ਪਤਾ ਹੋਏਗਾ। ਭਾਈ ਮਰਦਾਨਾ ਜੀ ਫਿਰ ਗਏ। ਮੂਲ ਚੰਦ, ਜਿਹਦੀ ਸਤਿਗੁਰੂ ਗੁਰੂ ਨਾਨਕ ਸਾਹਿਬ, ਧੰਨ ਗੁਰੂ ਭਾਈ ਮਰਦਾਨਾ ਜੀ ਜਦੋਂ ਵਾਪਸ ਗਏ ਸਾਲਸ ਰਾਏ ਜੌਹਰੀ, ਜਿਹੜਾ ਆਪਣੀ ਹੱਟੀ ਤੇ ਦੁਕਾਨ ਤੇ ਬੈਠਾ ਹੋਇਆ ਹੈ, ਭਾਈ ਮਰਦਾਨਾ ਉਹਦੇ ਕੋਲ ਗਏ। ਉਹ ਕਹਿੰਦਾ, ਮੈਂ ਆਹ ਵਸਤੂ ਵੇਚਣਾ ਚਾਹੁੰਦਾ ਵਾਂ। ਉਹਨੇ ਹੱਥ ਵਿੱਚ ਪਕੜਿਆ ਉਹ ਲਾਲ ਤੇ 100 ਰੁਪਈਆ ਉਸ ਵਕਤ ਦਾ, ਜਦੋਂ ਇੱਕ ਧੇਲੀ ਦਾ ਵੀ ਮੁੱਲ ਬਹੁਤ ਸੀ, 100 ਰੁਪਈਆ ਉਹਨੇ ਆਪਣੇ ਖਜ਼ਾਨੇ ਵਿੱਚੋਂ ਕੱਢ ਕੇ ਭਾਈ ਮਰਦਾਨਾ ਜੀ ਨੂੰ ਦਿੱਤਾ। ਉਹ ਕਹਿੰਦਾ, ਇਹਦੀ ਕੀਮਤ 100 ਰੁਪਈਆ ਹੈ? ਉਹ ਕਹਿੰਦਾ, ਕੀਮਤ ਨਹੀਂ, ਇਹਦੀ ਦਰਸ਼ਨੀ ਭੇਟਾ ਮੈਂ 100 ਰੁਪਈਆ ਦੇ ਰਿਹਾ ਵਾਂ, ਇਹਦੀ ਕੀਮਤ ਕੀ ਹੈ ਉਹਦੇ ਬਾਰੇ ਨਹੀਂ ਮੈਨੂੰ ਪਤਾ, ਨਾ ਕੋਈ ਇਹਦੀ ਕੀਮਤ ਪਾ ਸਕਦਾ।
ਉਹਨੇ ਲਾਲ ਵੀ ਹੱਥ ਵਿੱਚ ਪਕੜਾਇਆ ਤੇ 100 ਰੁਪਈਆ ਦਿੱਤਾ। ਭਾਈ ਮਰਦਾਨਾ ਵਾਪਸ ਆ ਗਏ, ਬਾਬਾ ਇੱਥੇ ਬੜੀ ਮੌਜ ਲੱਗੀ, ਇੱਕ ਵਧੀਆ ਗਾਹਕ ਮਿਲਿਆ ਪਰਖ ਵਾਲਾ, ਉਹਨੇ 100 ਰੁਪਈਆ ਦਿੱਤਾ ਤੇ ਦਰਸ਼ਨੀ ਭੇਟਾ ਦਿੱਤੀ ਏ, ਤੇ ਇਹਦੀ ਕੀਮਤ ਬਾਰੇ ਉਹ ਕਹਿੰਦਾ ਨਹੀਂ ਪਤਾ ਕਿੰਨਾ ਇਹਦਾ ਮੁੱਲ ਏ। ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਕਹਿੰਦੇ ਤੁਸੀਂ ਵਾਪਸ ਜਾਓ, ਉਹਨਾਂ ਨੂੰ ਕਹੋ ਇਹ ਲਾਲ ਤੁਸੀਂ ਲਵੋ ਜੇ 100 ਰੁਪਈਆ ਦੇਣਾ ਹੈ, ਤੇ ਜੇ ਉਹ ਕਵੇ ਨਹੀਂ ਤੇ ਉਹਨਾਂ ਦਾ 100 ਰੁਪਈਆ ਤੁਸੀਂ ਵਾਪਸ ਕਰ ਆਇਆ। ਭਾਈ ਮਰਦਾਨਾ ਫਿਰ ਗਏ ਸਾਲਸ ਰਾਏ ਜੋਹਰੀ ਦੇ ਕੋਲ ਤੇ ਉਹਨੇ ਵੇਖਿਆ, ਕਹਿੰਦਾ ਦੱਸੋ। ਉਹ ਕਹਿੰਦਾ ਮੈਂ ਤੁਹਾਡੇ ਕੋਲ ਵਾਪਸ ਆਇਆ ਵਾਂ, ਤੁਸੀਂ 100 ਰੁਪਈਆ ਦਿੱਤਾ ਤੇ ਆਹ ਲਾਲ ਤੁਸੀਂ ਕੋਲ ਰੱਖੋ। ਉਹ ਕਹਿੰਦਾ ਮੈਂ ਨਹੀਂ ਰੱਖ ਸਕਦਾ। ਕਹਿੰਦਾ ਜੇ ਨਹੀਂ ਤੇ ਆਹ 100 ਰੁਪਈਆ। ਕਹਿੰਦਾ ਇਹ ਵੀ ਨਹੀਂ, ਕਿਉਂਕਿ ਇਹਦੀ ਦਰਸ਼ਨੀ ਭੇਟ ਹੈ। ਕਹਿੰਦਾ ਮੇਰੇ ਬਾਬਾ ਦਾ ਅਸੂਲ ਹੈ, ਜਾਂ ਤੁਸੀਂ ਲਾਲ ਰੱਖੋ ਤੇ ਜਾਂ ਤੁਸੀਂ 100 ਰੁਪਈਆ ਰੱਖੋ। ਉਹ ਸਾਲਸ ਰਾਏ ਜੋਹਰੀ ਦੇ ਮਨ ਉੱਤੇ ਇੰਨਾ ਅਸਰ ਹੋਇਆ, ਪ੍ਰਭਾਵ ਪਿਆ। ਕਹਿੰਦਾ ਇੰਨਾ ਕੋਈ ਇਮਾਨਦਾਰ ਬੰਦਾ ਹੋਵੇ, ਕੌਣ ਹੈ ਤੇਰਾ ਗੁਰੂ? ਭਾਈ ਮਰਦਾਨਾ ਜੀ ਨੇ ਗੁਰੂ ਨਾਨਕ ਸਾਹਿਬ ਜੀ ਦੇ ਬਾਰੇ ਦੱਸਿਆ ਤੇ ਸਾਲਸ ਰਾਏ ਜੋਹਰੀ ਕਹਿੰਦਾ ਹੈ, ਮੈਂ ਤੇਰੇ ਗੁਰੂ ਦੇ ਦੀਦਾਰ ਤੇ ਦਰਸ਼ਨ ਕਰਨਾ ਚਾਹੁੰਦਾ ਵਾਂ। ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਦੇ ਕੋਲ ਗਿਆ ਤੇ ਨਾਲ ਇਹਦਾ ਨੌਕਰ ਅਧਰਕਾ ਸੀ। ਤੇ ਸਤਿਗੁਰੂ ਗੁਰੂ ਨਾਨਕ ਸਾਹਿਬ ਨੇ ਫਿਰ ਉੱਥੇ ਬਚਨ ਕਹੇ ਸਨ, ਸਾਲਸ ਰਾਏ ਜੋਹਰੀ, ਇਹਨਾਂ ਪੱਥਰਾਂ ਦੇ ਲਾਲ ਦੀ ਕੀਮਤ ਤੇ ਪਹਿਚਾਨ ਲਈ, ਪਰ ਜਿਹੜਾ ਪ੍ਰਮਾਤਮਾ ਨੇ ਇੱਕ ਹੀਰਾ ਕੀਮਤੀ ਜਨਮ ਦਿੱਤਾ ਹੈ, ਇਸ ਲਾਲ ਦੀ ਪਰਖ ਨਹੀਂ ਤੂੰ ਕਰਦਾ, ਇਹ ਤੇ ਕੌਡੀਆਂ ਦੇ ਭਾਅ ਤੂੰ ਵੇਚਣਾ ਹੈ। ਤੇ ਸੰਸਾਰ ਦੇ ਇਹਨਾਂ ਦੇ ਲਾਲ ਜਿਹੜੇ ਧਰਤੀ ਦੇ ਉੱਤੇ ਨੇ, ਉਹਨਾਂ ਦੀ ਪਰਖ ਬਹੁਤ ਸੋਹਣੀ ਕਰਨਾ ਹੈ। ਉਹਨੇ ਹੱਥ ਜੋੜ ਇੱਕੋ ਗੱਲ ਕਹੀ ਸੀ, ਬਾਬਾ ਮੈਂ ਕੇਵਲ ਇਹਨਾਂ ਧਰਤੀ ਦੇ ਲਾਲਾਂ ਬਾਰੇ ਜਾਣਦਾ ਵਾਂ, ਇਸ ਮਨੁੱਖੀ ਜੀਵਨ ਲਾਲ ਹੀਰਾ ਜਨਮ ਹੈ, ਇਹਦੇ ਬਾਰੇ ਬਾਬਾ ਮੈਂ ਨਹੀਂ ਜਾਣਦਾ। ਜੇ ਤੁਹਾਨੂੰ ਪਤਾ ਹੈ ਤੇ ਕਿਰਪਾ ਕਰੋ ਇਹਦਾ ਮੁੱਲ ਪਾਓ, ਉਹ ਦਾਤ ਦਿਓ ਜਿਹਦੇ ਨਾਲ ਇਸ ਮਨੁੱਖੀ ਜਾਮੇ ਦਾ ਵੀ ਭਲਾ ਹੋਵੇ। ਸਾਲਸ ਰਾਏ ਜੋਹਰੀ ਨੇ ਹੱਥ ਜੋੜ ਗੁਰੂ ਨਾਨਕ ਸਾਹਿਬ ਦੇ ਕੋਲੋਂ ਨਾਮ ਦੀ ਜਾਚਨਾ ਮੰਗੀ, ਨਾਮ ਦੀ ਦਾਤ ਦਿਓ। ਤੇ ਬਾਬਾ ਨਾਨਕ ਜਾਣਦੇ ਆ, ਜਿਸ ਭਾਂਡੇ ਵਿੱਚ ਨਾਮ ਨੇ ਸਮਾਣਾ ਹੈ, ਉਸ ਭਾਂਡੇ ਵਿੱਚ ਹਉਮੈ ਨਾ ਹੋਵੇ, ਅਹੰਕਾਰ ਨਾ ਹੋਵੇ। ਤੇ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਕਹਿੰਦੀ ਏ, ਜਿਵੇਂ ਇੱਕ ਮਿਆਨ ਵਿੱਚ ਦੋ ਤਲਵਾਰਾਂ ਕਦੇ ਨਹੀਂ ਸਮਾ ਸਕਦੀਆਂ, ਇੱਕ ਭਾਂਡੇ ਵਿੱਚ ਦੋ ਚੀਜ਼ਾਂ ਕਦੇ ਨਹੀਂ। ਜਿੱਥੇ ਅਹੰਕਾਰ ਹੋਏਗਾ ਉੱਥੇ ਨਾਮ ਨਹੀਂ, ਤੇ ਜਿੱਥੇ ਨਾਮ ਆ ਜਾਏਗਾ ਉੱਥੇ ਅਹੰਕਾਰ ਨਹੀਂ।
ਵਸਤੂ ਅੰਦਰ ਵਸ ਸਮਾਵੈ, ਦੂਜੀ ਹੋਵੈ ਪਾਸ। ਜਬ ਹਮ ਹੋਤੇ ਤਬ ਤੂੰ ਨਾਹੀ, ਅਬ ਤੂੰ ਹੀ ਮੈਂ ਨਾਹੀ। ਅਨਲ ਅਗੰਮ ਜੈਸੇ ਲਹਿਰ ਮੈਂ ਉਦਧ, ਜਲ ਕੇਵਲ ਜਲ ਮਾਹੀ। ਸਤਿਗੁਰੂ ਗੁਰੂ ਨਾਨਕ ਸਾਹਿਬ ਨੇ ਇਹ ਸਾਲਸ ਰਾਏ ਜੋਹਰੀ ਦੇ ਅੰਦਰ ਦੇ ਅਹੰਕਾਰ ਦੇ ਭਾਂਡੇ ਨੂੰ ਖਾਲੀ ਕਰਨ ਦੀ ਇੱਕ ਵਿਉਂਤ ਬਣਾਈ। ਸਾਲਸ ਰਾਏ, ਨਾਮ ਚਾਹੁੰਦੇ, ਨਾਮ ਮਿਲੇਗਾ। ਜਿਹੜਾ ਤੇਰੀ ਇਸ ਹੱਟੀ ਦੁਕਾਨ ਤੇ ਅਧਰਕਾ ਨੌਕਰ ਕੰਮ ਕਰਦਾ ਹੈ ਤੇ ਜਿਹਨੂੰ ਤੂੰ ਦੁਕਾਨ ਤੇ ਗੁਲਾਮ ਬਣਾ ਕੇ ਰੱਖਿਆ ਨਾ, ਪਹਿਲਾਂ ਇਹਦੇ ਚਰਨਾਂ ਵਿੱਚ ਝੁੱਕ ਕੇ ਮੱਥਾ ਟੇਕ। ਜਿਹੜੀ ਗੱਲ ਭਾਈ ਗੁਰਦਾਸ ਨੇ ਕਹੀ ਸੀ ਨਾ, ਰਾਣਾ ਰਾਓ ਰਾਣਾ ਰੰਕ ਬਰਾਬਰੀ ਪੈਰੀ ਪਵਨਾ ਜੱਗ ਵਰਤਾਇਆ। ਸਤਿਗੁਰੂ ਗੁਰੂ ਨਾਨਕ ਸਾਹਿਬ ਨੇ ਉੱਚੇ ਨੀਵੇਂ ਦੇ ਵਿਤਕਰੇ ਨੂੰ ਖਤਮ ਕੀਤਾ। ਕੋਈ ਸੰਸਾਰ ਵਿੱਚ ਰੱਬ ਦੇ ਨਾਮ ਤੋਂ ਟੁੱਟ ਕੇ ਆਪਣੇ ਆਪ ਨੂੰ ਰਾਜਾ ਨਾ ਸਮਝੇ ਤੇ ਨਾਮ ਜਪਣ ਵਾਲਾ ਕੋਈ ਆਪਣੇ ਆਪ ਨੂੰ ਰੰਕ ਗਰੀਬ ਨਾ ਸਮਝੇ। ਵੱਡੇ ਵੱਡੇ ਰਾਜੇ ਸਤਿਗੁਰੂ ਗੁਰੂ ਨਾਨਕ ਸਾਹਿਬ ਨੇ ਚਰਨਾਂ ਵਿੱਚ ਝੁਕਾਏ। ਸਾਹਿਬ ਜੀ ਕਹਿੰਦੇ, ਮੱਥਾ ਟੇਕ ਜੇ ਨਾਮ ਚਾਹੁੰਦਾ। ਉਹ ਕਹਿੰਦਾ, ਬਾਬਾ ਸੱਚ? ਧੰਨ ਗੁਰੂ ਨਾਨਕ ਸਾਹਿਬ ਜੀ ਕਹਿੰਦੇ, ਕਿਸੇ ਗੱਲ ਦਾ ਭਰਮ ਮਨ ਵਿੱਚ ਨਾ ਕਰ। ਤੇ ਬਹੁਤ ਔਖਾ ਹੁੰਦਾ ਹੈ ਜਿਸ ਬੰਦੇ ਨੂੰ ਨੌਕਰੀ ਤੇ ਰੱਖਿਆ ਹੋਵੇ ਤੇ ਜਿਸ ਬੰਦੇ ਉੱਤੇ ਰੋਹਬ ਝਾੜਦਾ ਹੋਵੇ, ਇਨਸਾਨ ਤੇ ਦਬਕੇ ਮਾਰਦਾ ਹੋਵੇ ਤੇ ਉਹਦੇ ਪੈਰਾਂ ਵਿੱਚ ਮੱਥਾ ਟੇਕਣਾ ਕੋਈ ਛੋਟੀ ਗੱਲ ਥੋੜ੍ਹਾ ਹੈ। ਸਾਲਸ ਰਾਏ ਜੋਹਰੀ ਦੇ ਅੰਦਰ ਦੇ ਅਹੰਕਾਰ ਨੂੰ ਗੁਰੂ ਨਾਨਕ ਸਾਹਿਬ ਦੂਰ ਕਰਨਾ ਚਾਹੁੰਦੇ ਆ। ਉਹ ਨੀਵਾਂ ਹੋ ਕੇ ਝੁਕਣ ਲੱਗਾ, ਉਹ ਅਧਰਕਾ ਨੌਕਰ ਪਿਛਾਂਹ ਹੋ ਗਿਆ, ਕਹਿੰਦਾ, ਮਾਲਕ ਜੀ, ਇਹ ਕੀ? ਕਹਿੰਦਾ, ਅੱਜ ਮਾਲਕ ਤੇ ਨੌਕਰ ਨਹੀਂ, ਅੱਜ ਗੁਰੂ ਦਾ ਹੁਕਮ ਹੈ ਤੇ ਮੈਂ ਆਪਣੇ ਗੁਰੂ ਦੇ ਇਸ ਹੁਕਮ ਦੀ ਪਾਲਣਾ ਕਰਨਾ ਵਾਂ। ਅੰਦਰ ਦੇ ਅਹੰਕਾਰ ਦਾ ਭਾਂਡਾ ਖਾਲੀ ਹੋਇਆ। ਸਾਲਸ ਰਾਏ ਜੋਹਰੀ ਗੁਰੂ ਨਾਨਕ ਸਾਹਿਬ ਦੇ ਹੁਕਮ ਨੂੰ ਮੰਨਦਾ ਹੋਇਆ ਆਪਣੇ ਅਧਰਕਾ ਨੌਕਰ ਦੇ ਪੈਰਾਂ ਵਿੱਚ ਮੱਥਾ ਟੇਕਦਾ। ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਕਹਿੰਦੇ, ਤੂੰ ਨਿਰਅਹੰਕਾਰ ਹੋ ਗਿਆ। ਨਾਮ ਦੀ ਦਾਤ ਸਤਿਗੁਰੂ ਨੇ ਦਿੱਤੀ ਤੇ ਸਾਡਾ ਇਤਿਹਾਸ ਇਹ ਕਹਿੰਦਾ ਹੈ, ਜਿੱਥੇ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਦਾ ਪ੍ਰਕਾਸ਼ ਹੋਇਆ, ਇਸੇ ਸਾਲਸ ਰਾਏ ਜੋਹਰੀ ਦਾ ਉਹ ਘਰ ਸੀ ਜਿਸ ਘਰ ਵਿੱਚ ਸਤਿਗੁਰੂ ਗੁਰੂ ਦੇ ਚਰਨ ਪਏ, ਕਿਉਂਕਿ ਉਹਨੇ ਕਿਹਾ, ਬਾਬਾ ਮੇਰੇ ਘਰ ਵਿੱਚ ਚਰਨ ਪਾਓ। ਤੇ ਸਾਹਿਬ ਜੀ ਕਹਿੰਦੇ, ਸਮਾਂ ਆਏਗਾ, ਤੇਰੇ ਘਰ ਵਿੱਚ ਸਾਲਸ ਰਾਏ ਜੋਹਰੀ ਅਸੀਂ ਇਹੋ ਜਿਹੇ ਚਰਨ ਪਾਵਾਂਗੇ, ਸਦੀਵੀ ਕਾਲ ਦੇ ਲਈ ਲੋਕ ਤੇਰੇ ਘਰ ਨੂੰ ਸਲਾਮਾਂ ਕਰਨਗੇ, ਮੱਥੇ ਟੇਕਣਗੇ। ਉਹ ਸਮਾਂ ਆਇਆ। ਅੱਜ ਆਪਾਂ ਉਸ ਧਰਤੀ ਨੂੰ ਨਮਸਕਾਰ ਕਰਨੇ ਆ, ਉਸ ਧਰਤੀ ਨੂੰ ਮੱਥੇ ਟੇਕਨੇ ਆ, ਕਿਉਂਕਿ ਜਿਹਨੇ ਵਿਹਾਜ ਲਿਆ ਕਿ ਸਮਝ ਲਿਆ ਕਿ ਗੁਣਾ ਜਿਹੜੀ ਇਹ ਚੀਜ਼ ਵਡਮੁੱਲੀ ਏ, ਇਹਦਾ ਮੁੱਲ ਬਹੁਤ ਏ। ਬਾਬਾ ਕਬੀਰ ਸਾਹਿਬ ਇੱਥੇ ਇਹ ਕਹਿ ਰਿਹਾ, ਜਿਸ ਚੀਜ਼ ਨੂੰ ਖਰੀਦਣ ਵਾਲਾ ਕੋਈ ਗਾਹਕ ਨਾ ਹੋਵੇ ਗੁਣਾ ਵਾਲਾ, ਉਸ ਚੀਜ਼ ਨੂੰ ਉੱਥੇ ਵਿਹਾਜੀ ਨਾ, ਵੇਚੀਂ ਨਾ। ਜਿਵੇਂ ਬਾਣੀ ਵਿੱਚ ਆਪਾਂ ਇੱਕ ਹੋਰ ਭਗਤ ਕਬੀਰ ਸਾਹਿਬ ਜੀ ਦੀ ਵਿਚਾਰ ਲੈਂਦੇ ਹਾਂ।
ਸੰਤ ਮਿਲੈ ਕਿਛ ਸੁਣੀਐ ਕਹੀਐ, ਮਿਲੈ ਅਸੰਤ ਮਸਟ ਕਰ ਰਹੀਐ। ਸੰਤ ਦਾ ਉੱਥੇ ਅਰਥ ਹੈ ਨੇਕ ਬੰਦਾ, ਭਲਾ ਬੰਦਾ, ਕੋਈ ਮਿਲ ਜਾਏ ਗੁਣਾਂ ਵਾਲਾ, ਉਹਦੇ ਕੋਲ ਬਹਿ, ਉਹਦੀ ਗੱਲ ਸੁਣ ਤੇ ਆਪਣੀ ਵਿਚਾਰ ਮਨ ਦੀ ਕੋਈ ਬਿਰਥਾ ਉਹਦੇ ਸਾਹਮਣੇ ਬਿਆਨ ਕਰ। ਤੇ ਵਿਦਵਾਨ ਸੱਜਣ ਇਹ ਕਹਿੰਦੇ ਆ, ਜੇ ਬੰਦੇ ਨੇ ਗੁਣਵਾਨ ਬਣਨਾ ਹੋਵੇ ਨਾ, ਉਹ ਬੋਲੇ ਘੱਟ ਤੇ ਸੁਣੇ ਜ਼ਿਆਦਾ। ਉਹ ਬੰਦਾ ਗੁਣਵਾਨ ਹੋਏਗਾ ਜਿਹੜਾ ਬੋਲੇਗਾ ਘੱਟ ਤੇ ਸੁਣੇਗਾ ਜ਼ਿਆਦਾ। ਤੇ ਗੁਰਬਾਣੀ ਕਹਿੰਦੀ ਹੈ, ਜ਼ਿਆਦਾ ਬੋਲਣ ਵਾਲਾ ਭਾਂਡਾ ਖਾਲੀ ਹੁੰਦਾ ਹੈ, ਗੁਣਾਂ ਨਾਲ ਭਰਿਆ ਹੋਇਆ ਭਾਂਡਾ ਕਦੇ ਡੋਲਦਾ ਨਹੀਂ। ਜਿਵੇਂ ਬਾਬਾ ਕਬੀਰ ਸਾਹਿਬ ਨੇ ਬਾਣੀ ਵਿੱਚ ਇਹ ਬਚਨ ਕੀਤੇ, ਸੰਤ ਮਿਲੈ ਕਿਛ ਸੁਣੀਐ ਕਹੀਐ, ਮਿਲੈ ਅਸੰਤ ਮਸਟ ਕਰ ਰਹੀਐ। ਬਾਬਾ ਬੋਲਣਾ ਕਿਆ ਕਹੀਐ, ਕਿਵੇਂ ਦਾ ਬੋਲਣਾ ਚਾਹੀਦਾ ਹੈ? ਜੈਸੇ RAM ਨਾਮ ਰਵ ਰਹੀਐ। ਉਹੋ ਜਿਹੀ ਸ਼ਬਦਾਵਲੀ, ਉਹੋ ਜਿਹੇ ਵਰਡ, ਲਫ਼ਜ਼ ਆਪਣੀ ਜ਼ਬਾਨ ਤੋਂ ਉਹ ਗੱਲਾਂ ਬੋਲ, ਜਿਹਦੇ ਬੋਲਣ ਨਾਲ ਤੇਰੇ ਮਨ ਵਿੱਚ ਵੀ ਸ਼ਾਂਤੀ ਬਣੀ ਰਵੇ ਤੇ ਸੁਣਨ ਵਾਲੇ ਦਾ ਮਨ ਵੀ ਦੁਖੀ ਨਾ ਹੋਵੇ। ਇਸੇ ਸ਼ਬਦ ਦੇ ਅਖੀਰ ਦੇ ਇੱਕ ਬਚਨ ਕਹੇ, ਕਹੋ ਕਬੀਰ ਛੂਛਾ ਘਟ ਬੋਲੇ, ਭਰਿਆ ਹੋਏ ਸੋ ਕਬਹੂ ਨਾ ਡੋਲੇ। ਜਾਂ ਬਾਣੀ ਵਿੱਚੋਂ ਅਸੀਂ ਇਹ ਬਚਨ ਪੜ੍ਹਦੇ ਹਾਂ, ਗੁਣਾ ਕਾ ਹੋਵੈ ਵਾਸੁਲਾ ਕਢ ਵਾਸ ਲੀਜੈ, ਜੇ ਗੁਣ ਹੋਵਣ ਸਾਜਨਾ ਮਿਲ ਸਾਂਝ ਕਰੀਜੈ, ਸਾਂਝ ਕਰੀਜੈ ਗੁਣਾ ਕੇਰੀ ਛੋੜ ਅਵਗੁਣ ਚੱਲੀਐ। ਜੇ ਕਿਸੇ ਦੇ ਕੋਲ ਗੁਣਾਂ ਦਾ ਕੋਈ ਡੱਬਾ ਹੋਵੇ ਨਾ ਵਾਸੁਲਾ, ਤੇ ਗੁਣ ਵਿਹਾਜਣੇ ਚਾਹੀਦੇ ਆ, ਗੁਣ ਲੈਣੇ ਚਾਹੀਦੇ ਆ। ਤੇ ਗੁਣ ਕਿਸੇ ਉਮਰ ਦਾ ਮੁਥਾਜ ਨਹੀਂ ਕਿ ਕੋਈ ਇਨਸਾਨ ਉਮਰ ਕਰਕੇ ਵੱਡਾ ਹੋਵੇ, ਉਹਦੇ ਕੋਲ ਜ਼ਿਆਦੇ ਗੁਣ ਹੁੰਦੇ ਆ। ਗੁਣ ਕੇਵਲ ਗੁਣ ਨੇ, ਛੋਟੇ ਭਾਂਡੇ ਵਿੱਚ ਵੀ ਗੁਣ ਹੋਣ ਤੇ ਉਹ ਵੀ ਗੁਣ ਨੇ। ਜੇ ਬੱਚੇ ਦੇ ਕੋਲ ਗੁਣ ਨੇ, ਬਜ਼ੁਰਗ ਨੂੰ ਸਿੱਖਣ ਨੂੰ ਮਿਲਦਾ ਤੇ ਸਿੱਖਣਾ ਚਾਹੀਦਾ, ਗੁਣ ਲੈਣੇ ਚਾਹੀਦੇ ਆ। ਨਹੀਂ ਤੇ ਅਕਸਰ ਬੰਦਾ ਇਹ ਸ਼ਬਦ ਕਹਿ ਕੇ ਟਾਲ ਦਿੰਦਾ, ਤੂੰ ਕੱਲ੍ਹ ਦਾ, ਮੈਂ ਤੇ ਬੜਾ ਪੁਰਾਣਾ ਵਾਂ, ਮੈਨੂੰ ਸਿੱਖਿਆ ਦੇਣ ਦੇ। ਇਹ ਗੱਲ ਕਹਿ ਕੇ ਬੰਦਾ ਪਿਛਾਂ ਹਟ ਜਾਂਦਾ। ਪਰ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਕਹਿੰਦੀ ਹੈ ਨਹੀਂ, ਜੇ ਗੁਣ ਹੋਣ ਤੇ ਉਹਨਾਂ ਗੁਣਾਂ ਨੂੰ ਵਿਹਾਜਣਾ ਚਾਹੀਦਾ, ਉਹਨਾਂ ਗੁਣਾਂ ਦਾ ਵਪਾਰ ਕਰਨਾ ਚਾਹੀਦਾ। ਬਾਬਾ ਕਬੀਰ ਸਾਹਿਬ ਨੇ ਜੋ ਇਹ ਗੱਲ ਕਹੀ, ਰਾਮ ਪਦਾਰਥ ਪਾਏ ਕੈ ਕਬੀਰਾ ਗਾਂਠ ਨਾ ਖੋਲ, ਨਹੀਂ ਪਟਨ ਨਹੀਂ ਪਾਰਖੂ ਨਹੀਂ ਗਾਹਕ ਨਹੀਂ ਮੋਲ। ਜੇ ਗੁਣਾਂ ਦੇ ਵਿਹਾਜਣ ਸੌਦੇ ਨੂੰ ਖਰੀਦਣ ਵਾਲਾ ਕੋਈ ਗਾਹਕ ਨਾ ਹੋਵੇ, ਕੋਈ ਸ਼ਹਿਰ ਵਿੱਚ ਵਪਾਰੀ ਨਾ ਹੋਵੇ, ਆਪਣੇ ਗੁਣਾਂ ਨੂੰ ਹੌਲੇ ਨਾ ਕਰ, ਆਪਣੇ ਅੰਦਰ ਸਮਾ ਕੇ ਰੱਖ, ਗੁਰੂ ਗੁਰੂ ਜਪ, ਤਾਂ ਕਿ ਉਸ ਵਾਹਿਗੁਰੂ ਅਕਾਲ ਪੁਰਖ ਪਰਮਾਤਮਾ ਦੇ ਘਰ ਵਿੱਚ ਥਾਂ ਮਿਲ ਸਕੇ। ਗੁਰੂ ਰਹਿਮਤ ਕਿਰਪਾ ਕਰਨ ਜੀ।